ਕੀ ਅਕਾਲੀ ਦਲ ਅਤੇ ਭਾਜਪਾ ਦਾ ਹੋਵੇਗਾ ਗੱਠਜੋੜ? ਇੱਕ ਸਵਾਲ। ਸਿਕੰਦਰ ਸਿੰਘ ਮਲੂਕਾ ਇੱਕ ਪਰਿਵਾਰ ਦੇ ਮੋਹ ਕਾਰਨ ਗਏ ਨੇ ਕੀ ਅਕਾਲੀ ਦਲ ਦੇ ਵਿੱਚ ਵਾਪਸ? ਤੁਸੀਂ ਜੁੜੇ ਹੋ Khabarnama ਨਾਲ, ਜਗਤਾਰ ਸਿੰਘ ਸਵਦਾ ਸਵਾਲ ਕਰਦਾ ਏ। ਖਬਰਾਂ ਲਗਾਤਾਰ ਚਰਚਾ 'ਚ ਨੇ ਕਿ ਅਕਾਲੀ ਦਲ ਅਤੇ ਭਾਜਪਾ ਦਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਗੱਠਜੋੜ ਹੋਵੇਗਾ ਅਤੇ ਸਿਕੰਦਰ ਸਿੰਘ ਮਲੂਕਾ ਵੱਲੋਂ ਵੀ ਕੱਲ ਘਰ ਵਾਪਸੀ ਕੀਤੀ ਗਈ ਹੈ ਤੇ ਅਕਾਲੀ ਦਲ ਦੇ ਵਿੱਚ ਜੁੜਿਆ ਗਿਆ ਹੈ। ਅੱਜ ਫਰੀਦਕੋਟ ਦੇ ਵਿੱਚ ਭਾਜਪਾ ਪਾਰਟੀ ਦੇ ਵਰਕਰਾਂ ਵੱਲੋਂ ਇੱਕ ਪ੍ਰੈਸ ਵਾਰਤਾ ਰੱਖੀ ਗਈ ਸੀ, ਕਿਉਂਕਿ ਮੋਦੀ ਸਰਕਾਰ ਦੇ ਗਿਆਰਾਂ ਸਾਲ ਹੋ ਚੁੱਕੇ ਨੇ, ਲੋਕ ਜੋ ਹੁਣ ਤੱਕ ਉਹਨਾਂ ਵੱਲੋਂ ਕੰਮ ਕੀਤੇ ਗਏ ਨੇ ਉਸ ਬਾਰੇ ਲੋਕਾਂ ਨੂੰ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ ਜਾ ਰਿਹਾ ਹੈ। ਅੱਜ ਫਰੀਦਕੋਟ ਦੇ ਵਿੱਚ ਇੱਕ ਪ੍ਰੈਸ ਵਾਰਤਾ ਲਈ ਵਿਸ਼ੇਸ਼ ਤੌਰ ਤੇ ਬਠਿੰਡਾ ਤੋਂ ਪਰਮਪਾਲ ਕੌਰ ਮਲੂਕਾ ਪਹੁੰਚੇ। ਉਹਨਾਂ ਜਿੱਥੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਮੋਦੀ ਸਰਕਾਰ ਦੇ ਗਿਆਰਾਂ ਸਾਲ ਦੇ ਕਾਰਜਕਾਲ ਬਾਰੇ ਦੱਸਿਆ ਗਿਆ ਤੇ ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਸਿਕੰਦਰ ਸਿੰਘ ਮਲੂਕਾ ਅਤੇ ਜਿਹੜੀ ਬੀਜੇਪੀ ਨਾਲ ਅਕਾਲੀ ਦਲ ਦਾ ਗੱਠਜੋੜ ਚੱਲ ਰਿਹਾ ਹੈ, ਤਾਂ ਇਸ ਬਾਰੇ ਉਹਨਾਂ ਕਲੀਅਰ ਕੀਤਾ ਕਿ ਹਾਲੇ ਤੱਕ ਅਜਿਹਾ ਕੁਛ ਨਹੀਂ, ਨਾ ਹੀ ਹਜੇ ਕੋਈ ਗੱਠਜੋੜ ਦੀ ਗੱਲ ਚੱਲੀ ਹੈ, ਸਿਰਫ ਅਕਾਲੀ ਦਲ ਹੀ ਇਹ ਗੱਠਜੋੜ ਦੀ ਗੱਲ ਕਰ ਰਿਹਾ ਹੈ। ਉਹਨਾਂ ਸਿਕੰਦਰ ਸਿੰਘ ਮਲੂਕੇ ਬਾਰੇ ਕਿਹਾ ਕਿ ਸਿਕੰਦਰ ਸਿੰਘ ਮਲੂਕਾ ਵੱਲੋਂ ਨਾ ਹੀ ਬੀਜੇਪੀ ਜੁਆਇਨ ਕੀਤੀ ਗਈ ਸੀ ਅਤੇ ਉਹ ਇੱਕ ਪਰਿਵਾਰ ਤੇ ਜਾਂ ਕਿਤੇ ਨਾ ਕਿਤੇ ਅਕਾਲੀ ਦਲ ਦੇ ਪੁਰਾਣੇ ਰਹਿਣ ਵਰਕਰ ਕਾਰਨ, ਮੋਹ ਹੋਣ ਕਾਰਨ ਵਾਪਸ ਅਕਾਲੀ ਦਲ ਦੇ ਵਿੱਚ ਗਏ ਨੇ। ਤੁਸੀਂ ਵੀ ਸੁਣੋ ਪਰਮਪਾਲ ਮਲੂਕਾ ਦੀ ਜ਼ੁਬਾਨੀ, ਉਹਨਾਂ ਹੋਰ ਕੀ ਕਿਹਾ।
ਕਿ ਬਈ ਸਮਝੌਤੇ ਦੀ ਗੱਲ ਕਹਿ ਰਹੇ ਹੋ? ਸਮਝੌਤਾ ਬੀਜੇਪੀ ਵੱਲੋਂ ਅੱਜ ਦੀ ਡੇਟ ਦੇ ਵਿੱਚ ਕੋਈ ਇਹੋ ਜਿਹੀ ਪ੍ਰਪੋਜ਼ਲ ਨਹੀਂ ਹੈਗੀ ਕਿ ਸਮਝੌਤਾ ਹੋਊਗਾ, ਇਦਾਂ ਦੀ ਕੋਈ ਤਜਵੀਜ਼ ਨਹੀਂ ਹੈਗੀ। ਸਿਰਫ ਅਕਾਲੀ ਦਲ, ਜਿਵੇਂ ਕਿ ਭੂੰਦੜ ਸਾਹਿਬ ਕੱਲ ਕਹਿ ਰਹੇ ਸੀ ਕਿ ਬੀਜੇਪੀ ਨਾਲ ਸਮਝੌਤਾ ਹੋਊਗਾ, ਇਹ ਕਿਉਂਕਿ ਅਕਾਲੀ ਦਲ ਦਾ, ਅਕਾਲੀ ਦਲ ਬਾਦਲ ਦਾ ਮੈਂ ਕਹੂੰਗੀ ਜਾਂ ਬਾਦਲ ਪਰਿਵਾਰ ਦਾ ਮੈਂ ਕਹੂੰਗੀ, ਉਹਨਾਂ ਦਾ ਇੱਕ ਖਿਆਲ ਹੈ ਕਿ ਕਾਸ਼ ਸਾਡਾ ਬੀਜੇਪੀ ਨਾਲ ਸਮਝੌਤਾ ਹੋ ਜੇ। ਇਸ ਤਹਿਤ ਉਹ ਹੀ ਵਾਰ-ਵਾਰ ਬਿਆਨ ਦੇ ਰਹੇ। ਕੋਈ ਪ੍ਰਪੋਜ਼ਲ ਬੀਜੇਪੀ ਵੱਲੋਂ ਸਮਝੌਤੇ ਦੀ ਨਹੀਂ ਗਈ। ਉਹਨਾਂ ਨੇ ਬੀਜੇਪੀ ਕਦੇ ਜੁਆਇਨ ਨਹੀਂ ਸੀ ਕੀਤੀ, ਅਸੀਂ ਬੀਜੇਪੀ ਜੁਆਇਨ ਕੀਤੀ ਸੀਗੀ। ਅਕਾਲੀ ਦਲ ਨੇ ਉਹਨਾਂ ਨੂੰ ਉੱਥੋਂ ਅਕਾਲੀ ਦਲ ਚੋਂ ਕੱਢਤਾ ਸੀ, ਅਕਾਲੀ ਦਲ ਨੇ ਉਹਨਾਂ ਨੂੰ ਵਾਪਸ ਲੈ ਲਿਆ। ਉਹ ਇੱਕ ਪਰਿਵਾਰ ਨਾਲ ਹੋ ਸਕਦਾ ਇਮੋਸ਼ਨਲੀ ਅਟੈਚਡ ਹੋਣ, ਹੋ ਸਕਦਾ ਪਾਰਟੀ ਨਾਲ ਜਿੱਥੇ ਇੰਨਾ ਚਿਰ ਕੰਮ ਕੀਤਾ ਇਮੋਸ਼ਨਲੀ ਅਟੈਚਡ ਹੋਣ। ਅਸੀਂ ਵਿਚਾਰਧਾਰਾ ਨਾਲ ਜੁੜੇ ਹੋਏ ਹਾਂ। ਅਸੀਂ ਇਹ ਸਮਝਦੇ ਹਾਂ ਕਿ ਬੀਜੇਪੀ ਦੀਆਂ ਪਾਲਿਸੀਆਂ ਵਧੀਆ ਔਰ ਇਹੀ ਇੱਕ ਪਾਰਟੀ ਹੈ ਜਿਹਦੇ ਕੋਲ ਵਾਕਈ ਪਾਲਿਸੀਆਂ ਹੈਗੀਆਂ। ਪਹਿਲੀ ਗੱਲ ਤਾਂ ਵਧੀਆ ਦੀ ਗੱਲ ਤਾਂ ਬਾਅਦ ਚ ਹੈ। ਬੀਜੇਪੀ ਇੱਕ ਪਾਰਟੀ ਹੈ ਜਿਹਦੇ ਕੋਲ ਪਾਲਿਸੀਜ਼ ਤੇ ਪ੍ਰੋਗਰਾਮਸ ਤੇ ਪਲਾਨਸ ਹੈਗੇ ਆ। ਬਾਦਲ ਪਰਿਵਾਰ ਕੋਲੇ ਇੱਕੋ ਹੀ ਪ੍ਰੋਗਰਾਮ ਹੈ, ਆਪਦੇ ਪਰਿਵਾਰ ਦਾ ਵਿਕਾਸ ਕਰਨਾ। ਸੋ ਉਹ ਇਮੋਸ਼ਨਲ ਹੋ ਕੇ ਉੱਧਰ ਚਲੇ ਗਏ, ਉਸ ਬਾਰੇ ਮੈਂ ਇਸ ਤੋਂ ਜ਼ਿਆਦਾ ਨਹੀਂ ਕਹੂੰਗੀ, ਪਰ ਅਸੀਂ ਬੀਜੇਪੀ 'ਚ ਹਾਂ, ਰਹਾਂਗੇ, ਕਦੇ ਪਿੱਛੇ ਨਹੀਂ ਹਟਾਂਗੇ, ਕਿਉਂਕਿ ਅਸੀਂ ਕਿਸੇ ਪਰਿਵਾਰ ਨਾਲ ਨਹੀਂ ਜੁੜੇ।